ਬਸੰਤ ਪੰਚਮੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਲੋਕਾਂ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਦੂਜੇ ਪਾਸੇ ਗੱਲ ਕਰੀਏ ਤਾਂ China dor ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਸਖਤ ਨਜ਼ਰ ਆ ਰਿਹਾ ਹੈ, ਜਿਸ ਕਰਕੇ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਦੁਕਾਨਦਾਰਾਂ ਨੂੰ ਸਮਝਾਇਆ ਜਾ ਰਿਹਾ ਕਿ ਉਹ China dor ਬਿਲਕੁਲ ਨਾ ਵੇਚਣ, ਨਹੀਂ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ।
ਮਾਨਯੋਗ SSP Sahib Sangrur and DSP ਸਾਹਿਬ ਸੰਗਰੂਰ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਸਾਰੇ ਬਾਜ਼ਾਰ ਦੇ ਵਿੱਚ ਚੈਕਿੰਗ ਮੁਹਿੰਮ ਚਲਾਈ ਗਈ ਆ ਤਾਂ ਜੋ China dor ਦੀ ਵਰਤੋਂ ਨੂੰ ਠੱਲ੍ਹ ਪਾਈ ਜਾ ਸਕੇ। ਅਸੀਂ ਸਾਰੇ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਪਤੰਗਾਂ ਤੇ ਡੋਰਾਂ ਵਾਲੀਆਂ ਦੁਕਾਨਾਂ ਹੈਗੀਆਂ, ਸਾਰਿਆਂ ਦੀ ਚੈਕਿੰਗ ਕਰਵਾਈ ਜਾ ਰਹੀ ਆ। ਅਸੀਂ ਥਾਣੇ ਦੀਆਂ ਟੀਮਾਂ ਤੇ ARP team ਲੈ ਕੇ ਜਿੰਨੀਆਂ ਵੀ ਦੁਕਾਨਾਂ ਨੇ, ਉਹਨਾਂ ਦੀ ਵੱਧ ਤੋਂ ਵੱਧ ਚੈਕਿੰਗ ਕੀਤੀ ਜਾ ਰਹੀ ਆ।
ਹੁਣ ਤੋਂ ਪਹਿਲਾਂ ਜੇ ਅੱਜ China dor ਮਿਲੀ ਹੈ ਕਿਸੇ ਦੁਕਾਨ ਤੋਂ?
ਇਸ ਤੋਂ ਪਹਿਲਾਂ ਕਈ ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਵਿੱਚ ਡੋਰ ਬਰਾਮਦ ਹੋਈ ਆ, ਜੋ ਅਸੀਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤੇ ਨੇਗੇ ਤੇ ਉਹਦੇ ਵਿੱਚ ਦੋਸ਼ੀ ਵੀ ਫੜੇ ਆ।
ਸਰ, ਜਿਸ ਤਰੀਕੇ ਨਾਲ ਡਰੋਨ ਦੀ ਮਦਦ ਨਾਲ ਪਹਿਲਾਂ ਨਿਗਾਹ ਰੱਖੀ ਜਾਂਦੀ ਸੀ, ਕਿ ਇਸ ਤਰੀਕੇ ਨਾਲ ਇਸ ਸਾਲ ਵੀ ਕੀਤਾ ਜਾਏਗਾ?
ਬਿਲਕੁਲ ਜੀ, ਬਸੰਤ ਦੇ ਮੱਦੇਨਜ਼ਰ ਜਦੋਂ ਬਸੰਤ ਤਿਉਹਾਰ ਨੂੰ ਲੋਕ ਪਤੰਗ ਉਡਾਉਂਦੇ ਹੋਣਗੇ ਤੇ ਇਹ ਹੈ ਵੀ ਉਹ ਆਪਦਾ ਸ਼ੌਂਕ ਵੀ ਪੂਰਾ ਕਰ ਸਕਦੇ ਨੇ, ਪਰ ਅਸੀਂ ਡਰੋਨ ਦੇ ਨਾਲ ਤੇ ਆਪਣੀਆਂ ਵੱਖ-ਵੱਖ ਟੀਮਾਂ ਦੇ ਨਾਲ ਉਹਨਾਂ ਤੇ ਨਿਗਾਹ ਵੀ ਰੱਖਾਂਗੇ ਵੀ ਕੋਈ China dor ਦੀ ਵਰਤੋਂ ਤਾਂ ਨਹੀਂ ਕਰ ਰਿਹਾ। ਜੇਕਰ ਕੋਈ China dor ਦਾ ਇਸਤੇਮਾਲ ਕਰਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ।
ਜਿਹੜੇ ਕੋਈ ਜ਼ਖਮੀ ਹੁੰਦੇ ਨੇ China dor ਨਾਲ, ਅਗਰ ਕੋਈ ਕੰਪਲੇਂਟ ਆਉਂਦੀ ਹੈ ਸਿਵਲ ਹਸਪਤਾਲ ਦੇ ਵਿੱਚੋਂ, ਤਾਂ ਕੀ ਕਾਰਵਾਈ ਕੀਤੀ ਜਾਏਗੀ?
ਸਰ, ਉਹਨਾਂ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਸਾਨੂੰ ਕੰਪਲੇਂਟ ਮਿਲ ਜਾਂਦਾ ਜਿਹਦੇ ਨਾਲ ਕੋਈ ਇੰਜਰਡ ਹੋ ਗਿਆ China dor ਨਾਲ, ਤਾਂ ਉਹਨਾਂ ਦੇ ਸਖਤ ਧਾਰਾਵਾਂ ਤਹਿਤ 109 BNS ਤਹਿਤ ਵੀ ਪਰਚਾ ਦਰਜ ਹੋ ਸਕਦਾ ਹੈ।
ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜੀ ਚਾਈਨਾ ਦੀ ਡੋਰ ਹੈ, ਉਹ ਤੁਸੀਂ ਬਿਲਕੁਲ ਵੀ ਨਹੀਂ ਵੇਚਣੀ। ਤੇ ਉਹਨਾਂ ਦੇ ਯਾਨੀ ਕਿ ਜਿਸ ਦਿਨ ਆਪਾਂ ਸ਼ੋਪ ਖੋਲ੍ਹੀ ਸੀਗੀ, ਉਸੇ ਦਿਨ ਹੀ ਸਾਡੇ ਕੋਲੋਂ ਆਏ ਸੀਗੇ ਤੇ ਆਪਾਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਕਿ ਆਪਾਂ ਨਾ China dor ਅੱਜ ਤੱਕ ਕਦੀ ਵੇਚੀ ਹੈ ਤੇ ਨਾ ਹੀ ਕਦੀ ਵੇਚਾਂਗੇ।
ਕੀ ਕਹਿਣਾ ਚਾਹੁੰਦੇ ਹੋ, China dor ਦੇ ਨੁਕਸਾਨ ਕੀ ਨੇ ਤੇ ਜਿਹੜੀ ਤੁਸੀਂ ਡੋਰ ਵੇਚ ਰਹੇ ਹੋ, ਉਹਦੇ ਕੀ ਫਾਇਦੇ?
ਦੇਖੋ, China dor ਦੇ ਤਾਂ ਸਾਰੇ ਹੀ ਨੁਕਸਾਨ ਆ, ਫਾਇਦਾ ਤਾਂ ਕੋਈ ਵੀ ਹੈ ਨਹੀਂ, ਹਰ ਪੱਖੋਂ ਨੁਕਸਾਨ ਆ ਉਹਦਾ। ਤੇ ਜਿਹੜਾ ਇੱਕ ਤਿਉਹਾਰ ਹੈ, ਇਹਨੂੰ ਵਧੀਆ ਤਰੀਕੇ ਨਾਲ ਮਨਾਓ ਤੇ ਜਿਹੜੀ ਕੋਟਨ ਵਾਲੀ ਡੋਰ ਹੈ ਤੇ ਜਿਹੜੀ ਲੋਕ ਕਾਫੀ 70-80 ਸਾਲ ਪੁਰਾਣੀ ਡੋਰ ਆਪਣੇ ਹੱਥਾਂ ਨਾਲ ਸੂਤ ਸੂਤ ਕੇ ਜਿਹੜੀ ਉਹ ਡੋਰ ਹੈਗੀ, ਜਿਹੜੀ ਚਰਖੀਆਂ ਵਾਲੀ, ਉਹ ਡੋਰ ਵਰਤੋ ਤੇ China dor ਨੂੰ ਬਿਲਕੁਲ ਹੀ ਉਹਦਾ ਬੈਨ ਕਰੋ।
ਕਿੰਨੇ ਟਾਈਮ ਤੋਂ ਤੁਸੀਂ ਇਹ ਕਾਰੋਬਾਰ ਕਰ ਰਹੇ ਹੋ?
ਸਾਡਾ ਦੇਖੋ ਜੀ, 10 ਤੋਂ 15 ਸਾਲ ਤੋਂ ਹੋਲਸੇਲ ਕੰਮ ਹੈ, ਪਰ ਪਹਿਲੇ ਲੁਧਿਆਣੇ ਕਰਦੇ ਸੀਗੇ, ਅੱਜ ਪਹਿਲੀ ਵਾਰੀ ਅਸੀਂ ਇੱਥੇ ਸੰਗਰੂਰ ਆਏ ਹਾਂ।
ਜਿਹੜੇ ਲੋਕਾਂ ਦੀ ਡਿਮਾਂਡ ਡੋਰ ਨੂੰ ਲੈ ਕੇ ਕਿੱਦਾਂ ਦੀ ਡਿਮਾਂਡ ਆ ਰਹੀ ਹੈ?
ਲੋਕ ਸਾਡੇ ਕੋਲ ਆ ਕੇ ਡੋਰ ਹੀ ਨਹੀਂ ਮੰਗਦੇ।
ਸਾਡੇ ਕੋਲ ਆ ਕੇ ਜਿਹੜੀ ਉਹਨਾਂ ਨੂੰ ਪਤਾ ਕੋਟਨ ਡੋਰ ਪਈ ਆ, ਆਟੋਮੈਟਿਕਲੀ ਲੈ ਲੈਂਦੇ ਆ। ਸਾਡੇ ਕੋਲ ਤਾਂ ਆ ਕੇ ਪਤੰਗ ਹੀ ਮੰਗਦੇ ਆ ਜੀ ਲੋਕ ਬਸ।
ਕਿੱਦਾਂ ਦਾ ਸ਼ੌਂਕ ਹੈ ਲੋਕਾਂ ਨੂੰ, ਕਿੰਨੇ ਕੁ ਪਤੰਗ ਦੀ ਵਿਕਰੀ ਹੋ ਰਹੀ ਹੈ?
ਠੀਕ ਹੈ ਜੀ, 2 ਦਿਨ ਹੋਏ ਹਲੇ ਆਏ, 2 ਦਿਨ ਵਧੀਆ ਰਿਸਪੌਂਸ ਮਿਲਿਆ ਸੰਗਰੂਰ ਵੱਲੋਂ, ਸੰਗਰੂਰ ਦੇ ਲੋਕਾਂ ਵੱਲੋਂ। ਤੇ ਮੈਂ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਤੁਸੀਂ ਇਹ ਲੋਕਾਂ ਦੇ ਜਿਹੜੇ ਲੁਧਿਆਣੇ ਤੋਂ ਲੋਕ ਆਏ ਆ, ਇਹਨਾਂ ਤੋਂ ਆ ਕੇ ਆਪਣੀ ਖਰੀਦਦਾਰੀ ਕਰੋ ਤੇ ਆਪਣੇ ਤਿਉਹਾਰ ਦਾ ਤੇ ਬਸੰਤ ਪੰਚਮੀ ਦਾ ਵਧੀਆ ਇੰਜੋਏ ਕਰੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।